ਸਤਿ ਸ਼੍ਰੀ ਅਕਾਲ ਪੰਜਾਬੀ, ਮੈਂ ਤੁਹਾਡਾ ਆਪਣਾ Sandhu Talwandi Sabo ਵਾਲਾ। ਬਾਈ ਆਪਾਂ ਪਹੁੰਚੇ ਅੱਜ ਤਲਵੰਡੀ ਸਾਬੋ ਟਰੈਕਟਰ ਮੰਡੀ ਤੇ, ਦਿਨ ਬੁੱਧਵਾਰ। ਹਰ ਬੁੱਧਵਾਰ ਇਹ ਮੰਡੀ ਲੱਗਦੀ ਆ। ਤੇ ਬਾਈ ਆਪਣਾ ਕਰਾਂਗੇ ਅੱਜ ਬੁੱਧਵਾਰ ਟਰੈਕਟਰ ਮੰਡੀ ਕਵਰ ਤੇ ਵਿਖਾਵਾਂਗੇ ਤੁਹਾਨੂੰ ਟਰੈਕਟਰਾਂ ਦੇ ਕੀ ਰੇਟ ਆ, ਕਿਉਂਕਿ ਬਾਈ ਮੂਹਰੇ ਸੀਜ਼ਨ ਆਉਂਦਾ ਜਾਂਦਾ ਤੇ ਗਾਹਕ ਵੀ ਬਹੁਤ ਆ ਤੇ ਟਰੈਕਟਰ ਵੀ ਬਹੁਤ ਆਏ। ਤੇ ਕਰਦੇ ਆ ਮੈਂ ਵੀਡੀਓ ਕਵਰ, ਵਿਖਾਉਣੇ ਆ ਤੁਹਾਨੂੰ ਟਰੈਕਟਰ। ਤੇ ਬਾਈ ਵੀਡੀਓ ਨੂੰ ਕਰਦੇ ਵੱਧ ਤੋਂ ਵੱਧ ਸ਼ੇਅਰ, ਲਾਈਕ ਤੇ ਕਮੈਂਟ ਕਰਿਓ, ਵੀਡੀਓ ਵੱਧ ਤੋਂ ਵੱਧ ਕਰਿਓ ਸ਼ੇਅਰ। ਮੈਂ ਤੁਹਾਡਾ ਆਪਣਾ Sandhu Talwandi Sabo ਤੇ ਕਰਦੇ ਹਾਂ ਵੀਡੀਓ ਕਵਰ। ਬਾਈ ਆਪਣੇ ਕੋਲ ਪਹਿਲਾ ਟਰੈਕਟਰ ਸਵਰਾਜ ਅੱਠ ਸੌ ਪਚਵੰਜਾ, ਮਾਡਲ ਹੈ ਉੱਨੀ ਸੌ ਤਰਾਨਵੇਂ। ਟਰੈਕਟਰ ਦੀ ਕੰਡੀਸ਼ਨ ਤੁਸੀਂ ਵੇਖ ਸਕਦੇ ਹੋ, ਟਰੈਕਟਰ ਸਾਫ ਪਿਆ ਗਾ ਤੇ ਟਾਇਰ ਥੋੜੇ ਘੱਟ ਆ ਟਰੈਕਟਰ ਦੇ। ਸਵਰਾਜ ਅੱਠ ਸੌ ਪਚਵੰਜਾ ਡਬਲ ਕਲੱਚ ਆ, ਮਾਡਲ ਉੱਨੀ ਸੌ ਤਰਾਨਵੇਂ, ਡਿਮਾਂਡ ਹੈ ਇੱਕ ਲੱਖ ਤੇ ਚਾਲੀ ਹਜ਼ਾਰ ਰੁਪਇਆ। ਇਸ ਤੋਂ ਬਾਅਦ ਆ ਗਈ ਫੋਰਡ ਛੱਤੀ ਸੌ, ਮਾਡਲ ਉੱਨੀ ਸੌ ਬਾਨਵੇਂ। ਟਰੈਕਟਰ ਦੀ ਕੰਡੀਸ਼ਨ ਪੂਰੀ ਸਾਫ ਆ ਤੇ ਸਾਰਾ ਟਰੈਕਟਰ ਓਰੀਜਨਲ ਆ, ਸਾਰਾ ਟਰੈਕਟਰ ਓਰੀਜਨਲ ਆ, ਟਰੈਕਟਰ ਪੂਰਾ ਸਾਫ ਆ। ਟਰੈਕਟਰ ਦੀ ਕੰਡੀਸ਼ਨ ਬਾਕੀ ਤੁਸੀਂ ਚੈੱਕ ਕਰ ਸਕਦੇ ਹੋ। ਫੋਰਡ ਛੱਤੀ ਸੌ, ਪੈਂਤੀ ਤੋਂ ਚਾਲੀ ਕੁ ਪੈਸੇ ਟਰੈਕਟਰ ਦੇ ਟਾਇਰ ਪਏ ਆ ਤੇ ਡਿਮਾਂਡ ਆ ਇੱਕ ਲੱਖ ਤੇ ਪੰਜਾਹ ਹਜ਼ਾਰ ਰੁਪਇਆ। ਇਸ ਤੋਂ ਬਾਅਦ ਆ ਗਈ ਆਪਣੇ ਕੋਲ ਸਵਰਾਜ ਸੱਤ ਸੌ ਪੈਂਤੀ, ਮਾਡਲ ਉੱਨੀ ਸੌ ਨੜਿਨਵੇਂ, ਬਾਹਰ ਪੰਪ। ਜੇ ਟਰੈਕਟਰ ਦੇ ਟਾਇਰਾਂ ਦੀ ਗੱਲ ਕਰੀਏ, ਸੱਠ ਤੋਂ ਸੱਤਰ ਰੁਪਏ ਟਰੈਕਟਰ ਦੇ ਟਾਇਰ ਪਏ ਆ। ਟਰੈਕਟਰ ਸਾਫ, ਓਰੀਜਨਲ ਟਰੈਕਟਰ ਆ ਸਾਰਾ। ਡਿਮਾਂਡ ਜਿਹੜੀ ਇੱਕ ਲੱਖ ਤੇ ਅੱਸੀ ਹਜ਼ਾਰ ਰੁਪਇਆ। ਦੁਬਾਰਾ ਜੀ ਫਾਰਮ ਟਰੈਕ ਪੰਤਾਲੀ, ਮਾਡਲ ਦੋ ਹਜ਼ਾਰ ਅੱਠ। ਟਰੈਕਟਰ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਡਬਲ ਕਲੱਚ ਟਰੈਕਟਰ ਆ ਤੇ ਟਰੈਕਟਰ ਦੇ ਟਾਇਰ ਜਿਹੜੇ ਪੰਤਾਲੀ ਤੋਂ ਪੰਜਾਹ ਕੁ ਪੈਸੇ ਟਰੈਕਟਰ ਦੇ ਟਾਇਰ ਪਏ ਆ। ਦੋ ਲੱਖ ਤੇ ਚਾਲੀ ਹਜ਼ਾਰ ਰੁਪਏ ਟਰੈਕਟਰ ਦੀ ਡਿਮਾਂਡ ਆ। ਇਸ ਤੋਂ ਬਾਅਦ ਆ ਗਈ ਆਪਣੇ ਕੋਲ ਅਰਜਨ ਛੇ ਸੌ ਪੰਜ, ਡਬਲ ਕਲੱਚ ਸਾਈਡ ਗੇਅਰ ਟਰੈਕਟਰ ਆ, ਮਾਡਲ ਦੋ ਹਜ਼ਾਰ ਤੇਰਾਂ। ਟਰੈਕਟਰ ਪੂਰਾ ਸਾਫ਼ ਤੇ ਸਾਰਾ ਟਰੈਕਟਰ ਓਰੀਜਨਲ ਆ। ਜਿਵੇਂ ਟਰੈਕਟਰ ਦੇ ਟਾਇਰਾਂ ਦੀ ਗੱਲ ਕਰੀਏ, ਮਗਰਲੇ ਟਾਇਰ ਹੈਗੇ ਜੀ ਜਮਾਂ ਨਵੇਂ ਤੇ ਮੂਹਰਲੇ ਟਾਇਰ ਹੈਗੇ ਪੰਜਾਹ ਤੋਂ ਸੱਠ ਪੈਸੇ। ਟਰੈਕਟਰ ਦੀ ਡਿਮਾਂਡ ਆ ਜਿਹੜੀ ਚਾਰ ਲੱਖ ਤੇ ਪੰਤਾਲੀ ਹਜ਼ਾਰ ਰੁਪਇਆ। ਇਸ ਤੋਂ ਬਾਅਦ ਇਹ ਸਵਰਾਜ ਸੱਤ ਸੌ ਚੁਤਾਲੀ ਐਫ ਈ, ਮਾਡਲ ਹੈਗਾ ਦੋ ਹਜ਼ਾਰ ਇੱਕ, ਮਾਡਲ ਦੋ ਹਜ਼ਾਰ ਇੱਕ, ਇੱਕੀ ਚਰੀ। ਟਰੈਕਟਰ ਸਾਰਾ ਓਰੀਜਨਲ ਆ। ਟਰੈਕਟਰ ਦੇ ਮੂਹਰਲੇ ਟਾਇਰ ਬਿਲਕੁਲ ਨਵੇਂ ਆ ਤੇ ਮਗਰਲੇ ਟਾਇਰ ਹੈਗੇ ਆ ਪੰਤਾਲੀ ਤੋਂ ਪੰਜਾਹ ਕੁ ਪੈਸੇ, ਬਾਹਰ ਪੰਪ ਆ। ਤੇ ਜਿਹੜੀ ਟਰੈਕਟਰ ਦੀ ਡਿਮਾਂਡ ਆ ਦੋ ਲੱਖ ਤੇ ਤੀਹ ਹਜ਼ਾਰ ਰੁਪਇਆ।
ਇਹ ਤੋਂ ਬਾਅਦ ਇਹ ਫਾਰਮ ਟਰੈਕ ਸੱਠ, ਮਾਡਲ ਦੋ ਹਜ਼ਾਰ ਸੱਤ, ਡਬਲ ਕਲੱਚ। ਟਰੈਕਟਰ ਨਹੀਂ ਤੁਸੀਂ ਦੇਖੋ, ਟਰੈਕਟਰ ਸਾਰਾ ਓਰੀਜਨਲ ਆ। ਸੱਤਰ ਤੋਂ ਅੱਸੀ ਪੈਸੇ ਟਰੈਕਟਰ ਦੇ ਟਾਇਰ ਪਏ ਆ। ਟਰੈਕਟਰ ਬਿਲਕੁਲ ਸਾਫ਼ ਆ, ਚੰਗੀ ਕੰਡੀਸ਼ਨ ਦਾ ਟਰੈਕਟਰ ਆ ਤੇ ਡਿਮਾਂਡ ਆ ਜੀ ਟਰੈਕਟਰ ਦੀ ਦੋ ਲੱਖ ਤੇ ਅੱਸੀ ਹਜ਼ਾਰ ਰੁਪਇਆ। ਇਹ ਤੋਂ ਬਾਅਦ ਆ ਜੀ ਪੈਂਤੀ ਗਿਆਰਾਂ, ਮਾਡਲ ਉੱਨੀ ਸੌ ਬਾਨਵੇਂ, ਡਬਲ ਕਲੱਚ, ਟਰੈਕਟਰ ਸਾਰਾ ਓਰੀਜਨਲ ਆ। ਜਿਵੇਂ ਟਰੈਕਟਰ ਦੇ ਟਾਇਰਾਂ ਦੀ ਗੱਲ ਕਰੀਏ, ਮੂਹਰਲਾ ਟਾਇਰ ਹੈਗਾ ਸੱਠ ਤੋਂ ਸੱਤਰ ਪੈਸੇ ਤੇ ਮਗਰਲਾ ਟਾਇਰ ਹੈਗਾ ਚਾਲੀ ਤੋਂ ਪੰਜਾਹ ਕੁ ਪੈਸੇ। ਡਿਮਾਂਡ ਹੈ ਜਿਹੜੀ ਪਚਾਨਵੇਂ ਹਜ਼ਾਰ ਰੁਪਇਆ, ਬਾਨਵੇਂ ਮਾਡਲ। ਇਹ ਤੋਂ ਬਾਅਦ ਆ ਜੀ ਅਰਜਨ ਪੰਜ ਸੌ ਪਚਵੰਜਾ, ਮਾਡਲ ਦੋ ਹਜ਼ਾਰ ਸਤਾਰਾਂ, ਪੰਜਾਬ ਨੰਬਰ P B zero ਤਿੰਨ, ਡਬਲ ਕਲੱਚ ਟਰੈਕਟਰ। ਤੁਸੀਂ ਦੇਖੋ, ਟਰੈਕਟਰ ਸਾਰਾ ਓਰੀਜਨਲ ਆ, ਚੰਗੀ ਕੰਡੀਸ਼ਨ ਦਾ ਟਰੈਕਟਰ ਹੈ। ਪੰਜਾਹ ਪੰਜਾਹ ਤੋਂ ਸੱਠ ਕੁ ਪੈਸੇ ਟਰੈਕਟਰ ਦੇ ਟਾਇਰ ਪਏ ਆ। ਡਿਮਾਂਡ ਹੈ ਜਿਹੜੀ ਚਾਰ ਲੱਖ ਤੇ ਪਚਾਸੀ ਹਜ਼ਾਰ ਰੁਪਇਆ।